ਸੀ, because ਜਿਹਨੇ ਐਪਰੀਹੈਂਡ ਕੀਤਾ, ਵੇਖੋ ਇੱਕ ਹੋਰ ਝੂਠ ਕੀ ਬੁਲਾਇਆ ਗਿਆ। ਉਹ ਵੀਡੀਓ ਵਿਖਾਈ। ਉਹ ਜਸਬੀਰ ਸਿੰਘ ਜਿਹੜਾ ਹੈ ਨਾ ਜੀ, ਜਿਹਨੂੰ ਕਹਿੰਦੇ ਪੰਜਾਬ
ਮੈਂ ਏਐਸਆਈ ਜਸਵੀਰ ਸਿੰਘ ਜੀ, ਅਹ ਨੰਬਰ ਤੇਰਾਂ ਪੰਤਾਲੀ ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਿਬ ਦੇ ਨਾਲ ਡਿਊਟੀ ਕਰਦਾ ਸੀ ਜੀ।
ਦਿਸ
ਤੇ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਕਿ ਇੱਦਾਂ ਦੀ ਕੋਈ ਵੀ।
ਇਹਦੇ ਚ ਨਾ ਇੱਕ ਪੁਆਇੰਟ ਜਿਹੜਾ ਇੰਟਰਸਟਿੰਗ ਵੇਖਣ ਵਾਲਾ ਆ, ਚਲਾਈ ਯਾਰ, ਕਿੱਧਰ ਗਿਆ? ਇਹਦੇ ਚ ਇਹਨੂੰ ਫੜ ਕੇ ਲੈ ਗਏ ਉਹਨੂੰ ਨਾਲ ਹੀ।
ਮੈਂ ਏਐਸਆਈ ਜਸਵੀਰ ਸਿੰਘ ਜੀ, ਅਹ ਨੰਬਰ
ਸਟਾਪ it, stop it. ਇਹਨੂੰ ਫੜ ਕੇ ਲੈ ਗਏ ਔਰ ਇਹਨੂੰ ਉਹ ਲਾਤਾ ਜਿਹੜਾ ਤੁਹਾਡਾ ਹੁੰਦਾ ਨਾ ਸਪੀਕਰ ਜਾਂ ਮਤਲਬ ਕੰਮ ਵੇਖੋ ਚੁਸਤੀ ਪੁਲਿਸ ਦੀ। ਉਹ- ਉਹਦੇ ਵਿਚਾਰੇ ਐਸਆਈ ਕੋਲ ਤਾਂ ਬੰਦੂਕ ਸੀ, ਉਹਦੇ ਕੋਲ ਸਪੀਕਰ ਤਾਂ ਸਾਡੇ ਕੋਲ ਨਹੀਂ ਹੁੰਦਾ ਜਿਹੜਾ ਮਾਈਕ੍ਰੋਫੋਨ ਤੁਹਾਡਾ। ਫਿਰ ਥੱਲੇ ਇੱਕ ਵੀਡੀਓ ਬਣਾਈ ਅੰਮ੍ਰਿਤਸਰ ਸਿਟੀ, ਹੁਣ ਧਿਆਨ ਨਾਲ ਵੇਖਿਓ ਜੀ, ਜੋ ਚਲਾਇਓ, ਥੱਲੇ ਸਪੈਸ਼ਲੀ ਲਿਖਿਆ ਜਾ ਰਿਹਾ।
ਮੈਂ ਏਐਸਆਈ ਜਸਵੀਰ ਸਿੰਘ ਜੀ, ਅਹ ਨੰਬਰ ਤੇਰਾਂ ਪੰਤਾਲੀ ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਿਬ ਦੇ ਨਾਲ ਡਿਊਟੀ ਕਰਦਾ ਸੀ ਜੀ।
ਆ ਹੁਣ ਸੁਣਿਓ।
ਤੇ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਕਿ ਇੱਦਾਂ ਦੀ ਕੋਈ ਵੀ ਜਿਹੜੇ ਗਲਤ ਅਨਸਰ ਨੇ ਕੁਝ ਹੋ ਸਕਦਾ, ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮੁਸਤੈਦੀ 'ਚ ਖੜੇ ਸੀ ਜੀ। ਇੱਥੇ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ੀ ਨਹੀਂ ਲੈ ਸਕਦੇ ਜੀ, ਕਿਸੇ ਨੂੰ ਰੋਕ ਵੀ ਨਹੀਂ ਸਕਦੇ ਜੀ। ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ, ਮੈਂ ਮੁਸਤੈਦੀ 'ਚ ਖੜਾ ਸੀ ਜੀ, ਤੇ ਉਹ ਦੇਖ ਕੇ ਜਦੋਂ ਕੱਢਣ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰਾਉਂਡ ਅਪ ਕਰਕੇ ਉਹਦਾ ਪਿਸਟਲ ਵੀ ਖੋਹ ਲਿਆ, ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਜੀ।
ਹੁਣ ਮੈਨੂੰ ਹੁਣ ਬੜੀ ਹੁਣ ਇੰਟਰਸਟਿੰਗ ਗੱਲ ਸੁਣ ਲਿਓ ਜੀ ਪਲੀਜ਼। ਇੱਕ ਤਾਂ ਮੁਸਤੈਦੀ ਲਫ਼ਜ਼ ਦੀ ਤਾਂ ਐਸੀ ਤੈਸੀ ਫੇਰਤੀ ਕੱਲ ਦੀ। ਮੁਸਤੈਦੀ 'ਚ ਇਹ ਸੀ, ਮੁਸਤੈਦੀ 'ਚ ਹੀ ਭਗਵੰਤ ਮਾਨ ਸੀ ਤੇ ਮੁਸਤੈਦੀ ਦੀ ਭੁੱਲਰ ਸਾਹਿਬ ਸਨ। ਮਤਲਬ ਉਹ ਐਡਾ ਮਤਲਬ ਰਿਟਨ ਸਕ੍ਰਿਪਟ ਦਿੱਤੀ ਗਈ, ਅੰਮ੍ਰਿਤਸਰ ਪੁਲਿਸ ਪੇਸਟ ਕੀਤਾ ਗਿਆ। ਹੁਣ ਮੇਰੀ ਮੁਸਤੈਦੀ ਸੁਣ ਲਿਓ, ਰੱਬ ਹੈ ਨਾ, ਜੇ ਤੁਹਾਨੂੰ ਇੰਨਾ ਇਹਨੂੰ ਬਰੀਫ ਕੀਤਾ ਗਿਆ ਸੀ, ਜੇ ਤੁਸੀਂ ਇਹਨੂੰ ਬਰੀਫ ਕਰਤਾ ਜਸਬੀਰ ਸਿੰਘ ਨੂੰ ਜਿਹੜਾ ਸਾਡੇ ਨਾਲ ਦੋ ਹਜ਼ਾਰ ਬਾਈ ਦਾ ਲੱਗਿਆ, ਦੋ ਹਜ਼ਾਰ ਦੋ ਦਾ, ਤੇ ਹਰਪਾਲ ਸਿੰਘ ਰੰਧਾਵੇ ਨੂੰ ਬਰੀਫ ਕਰਨਾ ਭੁੱਲ ਗਏ।
ਦੋ ਹਜ਼ਾਰ ਦੋ ਦਾ।
ਇਹਦੀ ਮੁਸਤੈਦੀ ਕਿੱਥੇ ਗਈ? ਦੱਸੋ ਨਾ ਮੈਨੂੰ ਭੁੱਲਰ ਸਾਹਿਬ, ਤੁਸੀਂ ਸਾਰੇ ਮੁਸਤੈਦੀ 'ਚ ਸੀ। ਔਰ ਮੈਂ ਤੁਹਾਨੂੰ ਹੁਣ ਸਭ ਤੋਂ ਇੰਪੋਰਟੈਂਟ ਪੁਆਇੰਟ ਦੱਸਣ ਲੱਗਿਆ ਕਿ ਇੱਕ ਸੌ ਪਚੱਤਰ ਬੰਦਿਆਂ 'ਚ ਇਹ ਜਸਬੀਰ ਸਿੰਘ ਨਹੀਂ ਆਉਂਦਾ। ਇਹਦੀ ਡਿਊਟੀ ਨਹੀਂ ਸੀ ਸੁਖਬੀਰ ਜੀ ਨਾਲ, ਇਹਦੀ ਡਿਊਟੀ ਆ ਹਰਸਿਮਰਤ ਕੌਰ ਬਾਦਲ ਨਾਲ।
ਇਹ ਇੱਕ ਦਿਨ ਪਹਿਲਾਂ ਦਿੱਲੀ ਸੀ। ਦਿੱਲੀਓਂ ਬੱਚਿਆਂ ਨੇ ਇਹਨੂੰ ਕਿਹਾ that Sukhbir ji's kids told him that uh, they call him ਭਾਜੀ or they took his name and they said ਕਿ ਤੁਹਾਨੂੰ ਵੈਸੇ ਵੀ ਗੁਰੂ ਘਰ ਦੀ ਸੇਵਾ ਕਰਨ ਦਾ ਇੰਨਾ ਤੁਹਾਨੂੰ ਚੰਗਾ ਲੱਗਦਾ ਹੈ ਤੇ ਉਹ ਪਾਪਾ ਉੱਥੇ ਸੇਵਾ ਕਰ ਰਹੇ ਆ, ਤੇ ਤੁਸੀਂ ਕਿਉਂ ਨਹੀਂ ਕੱਲ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਆਪਦੀ ਅਹ, ਸੇਵਾ ਕਰ ਲਓ। ਹਾਂਜੀ, ਠੀਕ ਹੈ ਜੀ, ਔਰ ਅ, ਤੁਸੀਂ ਜਾ ਕੇ ਉੱਥੇ ਸੇਵਾ ਕਰ ਲਓ। ਮਤਲਬ ਉਹ ਇੱਕ ਸੌ ਪਚੱਤਰ ਬੰਦਿਆਂ 'ਚ ਤੈਨਾਤ ਨਹੀਂ ਸੀ, ਉਹ ਤਾਂ ਗੁਰੂ ਦੀ ਕਿਰਪਾ ਹੋ ਗਈ ਕਿ ਉਹਨੂੰ ਬੱਚਿਆਂ ਨੇ ਭੇਜਤਾ ਤੇ ਉਹ ਕੱਲ ਜਾ ਕੇ ਮਗਰ ਖਲੋ ਗਿਆ, ਕਿਉਂਕਿ ਤੁਸੀਂ ਇੱਕ ਦਿਨ ਪਹਿਲਾਂ ਵੇਖੋ ਉੱਥੇ ਹੈ ਨਹੀਂ, he is not there. It was God's own ਬਖਸ਼ਿਸ਼, ਗੁਰੂ ਦੀ ਕਿਰਪਾ ਸੀ ਕਿ ਗੁਰੂ ਸਾਹਿਬ ਨੇ ਆਪ ਦੇ ਦਰ ਤੇ ਆਏ ਦੀ ਆਪ ਲਾਜ ਪੈਜ ਰੱਖਣੀ ਸੀ ਤੇ ਗੁਰੂ ਸਾਹਿਬ ਨੇ ਇਹਦੀ ਡਿਊਟੀ ਲਾਤੀ, and he is the man I owe my life to him. ਮਤਲਬ ਅਸੀਂ ਤਾਂ ਉਹਦਾ ਜਿੰਨਾ ਸ਼ੁਕਰਾਨਾ ਕਰਦੇ ਓਨਾ ਘੱਟ ਹੈ, ਜਿਹਨੇ ਸਾਹਮਣੇ ਤੁਸੀਂ ਮੁਸਤੈਦੀ ਵਾਲਿਆਂ ਦੀ ਮੁਸਤੈਦੀ ਵੇਖ ਲਓ, ਸੈਮੀ ਆਟੋਮੈਟਿਕ ਵੈਪਨ ਉਹਦੇ ਡੱਬ 'ਚ ਇਹਨਾਂ ਨੂੰ ਪਤਾ ਨਹੀਂ ਲੱਗਿਆ ਮੁਸਤੈਦੀਆਂ ਨੂੰ, ਸਟੇਟ ਆਫ ਅਲਰਟਨੈਸ ਕਹਿੰਦੇ ਆ। ਫਿਰ ਮੁਸਤੈਦੀ ਵਾਲਿਆਂ ਦਾ ਇਹ ਹਾਲ ਵੇਖ ਲਓ ਕਿ ਉਹਨੇ ਸੈਮੀ ਆਟੋਮੈਟਿਕ ਵੈਪਨ ਨੂੰ ਕੌਕ ਵੀ ਨਹੀਂ ਕੀਤਾ, ਉਹ ਲੋਡਡ ਹੀ ਲਿਆਇਆ, ਉਹਨੇ ਤਾਂ ਕੱਢਿਆ ਤੇ ਫਾਇਰ ਕੱਢਤਾ। ਜੇ ਜਸਬੀਰ ਸਿੰਘ ਨਾ ਹੁੰਦਾ, ਔਰ ਮੈਂ ਨਾ ਉਹਦੀ, ਇਹ ਭੁੱਲਰ ਸਾਹਿਬ ਤੁਸੀਂ ਗਲਤ ਬੰਦੇ ਨਾਲ ਅਸਲ 'ਚ ਸਿੰਘ ਫਸਾ ਲਏ। ਮੈਂ ਉਹ ਸੈਕਿੰਡ ਕਾਊਂਟ ਕੀਤੇ, ਤੁਸੀਂ ਵੀ ਕਰਿਓ। By the time he pulls out his pistol and he fires, it's not even two seconds or three seconds, ਇਹ ਤਾਂ ਵਾਪਰ ਗਿਆ। ਇਹਨਾਂ ਦੀ ਕਾਹਦੀ ਮੁਸਤੈਦੀ ਸੀ? ਔਰ ਪੰਜ ਗੋਲੀਆਂ ਹਲੇ ਉਹ ਸੈਮੀ ਆਟੋਮੈਟਿਕ ਪਿਸਟਲ 'ਚ ਰਹਿੰਦੀਆਂ ਸਨ। ਔਰ ਇਹ ਮੁਸਤੈਦੀਆਂ ਦਾ ਇਹ ਹਾਲ ਵੇਖ ਲਓ, ਮੈਂ ਪੁੱਛਣਾ ਚਾਹੁੰਦਾ, ਇਹ semi automatic weapon nine mm, it's illegal, ਤੁਸੀਂ ਰੱਖ ਹੀ ਨਹੀਂ ਸਕਦੇ। ਬੱਤੀ ਬੋਰ ਦਾ ਲਾਇਸੈਂਸ ਬਣਦਾ ਜਾਂ ਟੂ ਟੂ ਦਾ ਬਣਦਾ, ਇਹ ਆਇਆ ਕਿੱਥੋਂ? ਜਦ ਤੁਹਾਨੂੰ ਪਤਾ ਹੈ ਕਿ ਇਹਦੇ ਕੋਲ ਹੈਂਡ ਗ੍ਰਨੇਡ ਦੀ ਰਿਕਵਰੀ ਹੈ, ਤੁਹਾਨੂੰ ਪਤਾ ਹੈ ਇਹਦੇ ਕੋਲ ਆਰਡੀਐਕਸ ਰਿਕਵਰਡ ਹੋਇਆ, ਤੁਹਾਨੂੰ ਪਤਾ ਹੈ ਅਜਨਾਲੇ ਪੁਲਿਸ ਸਟੇਸ਼ਨ ਕੁਝ ਦਿਨ ਪਹਿਲਾਂ ਆਰਡੀਐਕਸ ਰੱਖਿਆ ਜਾ ਰਿਹਾ ਹੈ, ਕੱਲ ਮਜੀਠੇ 'ਚ ਬੰਬ ਬਲਾਸਟ ਹੋ ਗਿਆ ਜਿਹਨੂੰ ਤੁਸੀਂ ਟਾਇਰ ਬਲਾਸਟ ਕਹਿ ਰਹੇ ਹੋ। ਸਾਧ ਸੰਗਤ ਜੀ, ਇਹਨਾਂ ਦੀ ਮੁਸਤੈਦੀ ਹੁੰਦੀ ਤਾਂ ਇਹ ਕੁਝ ਹੁੰਦਾ ਨਾ। ਇਹ ਤਾਂ ਰੱਬ ਦੀ ਮਿਹਰ ਹੋਈ ਹੈ, ਗੁਰੂ ਸਾਹਿਬ ਆਪ ਵਰਤੇ ਆ। ਔਰ ਉਹ ਜਸਬੀਰ ਸਿੰਘ ਨੇ ਆਪਦੀ ਜਾਨ 'ਚ ਖੇਡਦਿਆਂ ਸੁਖਬੀਰ ਜੀ ਨੂੰ ਬਚਾਇਆ, who was not on duty, he just happened to be there. ਮੈਂ ਬਾਰ-ਬਾਰ ਕਹਿ ਰਿਹਾ, so to claim that is totally wrong.